ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਸਾਡੀ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਇੱਕੀ ਜੁਲਾਈ ਤੋਂ ਲੈ ਕੇ ਇੱਕੀ ਜੁਲਾਈ ਤੋਂ ਲੈ ਕੇ ਅੱਜ ਤੱਕ, ਯਾਨੀ ਕਿ ਚੌਵੀ ਜੁਲਾਈ ਤੱਕ, ਭਾਰਤ ਸਰਕਾਰ ਦੇ Finance Commission, Government of India ਦੇ ਫਾਈਨਾਂਸ ਕਮਿਸ਼ਨ ਪੰਜਾਬ ਚ ਆਏ, ਪੰਜਾਬ ਸਰਕਾਰ ਦੇ ਨਾਲ ਗੱਲਬਾਤ ਕਰਨ ਲਈ ਆਏ, ਆਪੋਜੀਸ਼ਨ ਪਾਰਟੀਆਂ ਨਾਲ ਗੱਲਬਾਤ ਕਰਨ ਲਈ ਆਏ ਔਰ ਪੰਜਾਬ ਦੇ ਸਟੇਕ ਹੋਲਡਰ ਦੇ ਨਾਲ ਗੱਲਬਾਤ ਕਰਨ ਲਈ ਆਏ ਕਿ ਅਗਲੇ ਪੰਜ ਸਾਲ ਸੈਂਟਰ ਪੂਲ ਦੇ ਅੰਦਰ ਪੰਜਾਬ ਦਾ ਕੀ ਹਿੱਸਾ ਰਹਿਣ ਵਾਲਾਗਾ, ਪੰਜਾਬ ਨੂੰ ਫੰਡ ਜਿਹੜੇ ਨੇ ਉਹ ਕਿਸ ਤਰ੍ਹਾਂ ਅਲਾਟ ਕਰਨੇ ਨੇ, ਕਿਉਂਕਿ ਇਹ ਪ੍ਰਕਿਰਿਆ ਕਾਫੀ ਲੰਬੇ ਅਰਸੇ ਤੋਂ ਚੱਲ ਰਹੀ ਹੈ ਦੇਸ਼ ਦੇ ਅੰਦਰ। ਪੰਦਰਵਾਂ ਵਿੱਤ ਕਮਿਸ਼ਨਰ ਵਿੱਤ ਕਮਿਸ਼ਨ ਪੰਜਾਬ ਆਇਆ, ਉਹਨਾਂ ਨੇ ਆਪਣੀ ਰਿਪੋਰਟ ਜਿਹੜੀ ਆ ਉਸ ਸਮੇਂ ਪ੍ਰਧਾਨ ਮੰਤਰੀ ਸਾਹਿਬ ਨੂੰ ਸੌਂਪੀ ਔਰ ਫਿਰ ਕੇਂਦਰ ਸਰਕਾਰ ਨੇ ਡਿਵਾਈਡ ਕੀਤਾ ਕਿ ਕਿਹੜੇ-ਕਿਹੜੇ ਸੈਕਟਰ ਦੇ ਅੰਦਰ ਕਿੰਨੇ-ਕਿੰਨੇ ਪੈਸੇ ਜਿਹੜੇ ਨੇਗੇ, ਸੈਂਟਰ ਜਿਹੜੇ ਕਰ ਇਕੱਠੇ ਹੁੰਦੇ ਨੇ, ਜਿਹੜੇ ਸੈਂਟਰ ਦੇ ਜਿਹੜੇ ਟੈਕਸਸ ਇਕੱਠੇ ਹੁੰਦੇ ਨੇਗੇ, ਉਹਨਾਂ ਨੂੰ ਕਿਵੇਂ ਡਿਵਾਈਡ ਕਰਨਾਗਾ, ਡਿਵਿਜ਼ੀਬਲ ਪੂਲ ਦੇ ਅੰਦਰ ਕਿਹੜੇ-ਕਿਹੜੇ ਪੈਰਾਮੀਟਰਸ ਹੋਣਗੇ, ਕਿਹੜੇ ਜਨਸੰਖਿਆ ਦਾ ਪੈਰਾਮੀਟਰ ਕੀ ਹੋਊਗਾ, ਜੀਓਗ੍ਰਾਫਿਕਲੀ ਪੈਰਾਮੀਟਰ ਕੀ ਹੋਊਗਾ, ਫੋਰੈਸਟ ਦਾ ਪੈਰਾਮੀਟਰ ਕੀ ਹੋਊਗਾ, ਇਹ ਸਾਰੇ ਪੈਰਾਮੀਟਰ ਜਿਹੜੇ ਨੇਗੇ ਤੈਅ ਕਰਕੇ ਫਿਰ ਡਿਵੀਜ਼ੀਬਲ ਪੂਲ ਦੇ ਅੰਦਰ ਫੰਡ ਦੀ ਜਿਹੜੀ ਆ ਉਹਦੀ ਡਿਵਾਈਡ ਕੀਤਾ ਗਿਆ। ਔਰ ਪਿਛਲੇ ਪਿਛਲੀ ਜਿਹੜਾ ਪੰਦਰਵਾਂ ਵਿੱਤ ਕਮਿਸ਼ਨ ਸੀ, ਉਹਨਾਂ ਨੇ ਇੱਕ ਪੁਆਇੰਟ ਇੱਕ ਪੁਆਇੰਟ ਅੱਠ ਜ਼ੀਰੋ ਸੱਤ ਦੇ ਆਧਾਰ ਦੇ ਉੱਤੇ ਫਾਰਮੂਲਾ ਲਾ ਕੇ ਟੈਕਸਸ ਨੂੰ ਜਿਹੜਾ ਵੰਡਿਆ ਸੀਗਾ ਦੇਸ਼ ਦੇ ਅੰਦਰ।
ਸਰ, क्या है?
ਇੱਕ ਪੁਆਇੰਟ ਅੱਠ ਜ਼ੀਰੋ ਸੱਤ ਇਹ ਫਾਰਮੂਲਾ ਲਾ ਕੇ ਫੰਡਾਂ ਦੀ ਐਲੋਕੇਸ਼ਨ ਜਿਹੜੀ ਆ ਉਹ ਸਟੇਟਾਂ ਨੂੰ ਕੀਤੀ ਸੀਗੀ। ਇੱਕੀ ਤਰੀਕ ਨੂੰ, ਇੱਕੀ ਜੁਲਾਈ ਨੂੰ ਸਾਡੇ ਫਾਰਮ ਸਾਡੇ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਅਰਵਿੰਦ ਪਨਗੜੀਆ ਜੀ, ਉਹਨਾਂ ਦੀ ਸਮੁੱਚੀ ਟੀਮ ਆਈ ਔਰ ਬਾਈ ਤਰੀਕ ਨੂੰ, ਬਾਈ ਜੁਲਾਈ ਨੂੰ ਬਾਈ ਜੁਲਾਈ ਨੂੰ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ, ਸਾਡੇ ਡਿਪਾਰਟਮੈਂਟ ਆਫ ਫਾਈਨਾਂਸ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਲਗਭਗ ਸਾਢੇ ਤਿੰਨ ਘੰਟੇ ਮੀਟਿੰਗ ਕੀਤੀ। ਅਸੀਂ ਇੱਕ ਸਾਢੇ ਤਿੰਨ ਘੰਟੇ ਦੇ ਅੰਦਰ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਇੱਕ ਮੈਮੋਰੰਡਮ ਪੂਰਾ ਇੱਕ ਮੈਮੋਰੰਡਮ ਬੜੇ ਅੱਛੇ ਤਰੀਕੇ ਦੇ ਨਾਲ ਕਿ ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਇਕਾਸੀ, ਉੱਨੀ ਸੌ ਪਚਾਸੀ ਤੋਂ ਲੈ ਕੇ ਪੰਜਾਬ ਦੇ ਫਾਈਨਾਂਸਸ ਦੇ ਕੀ ਹਾਲਾਤ ਰਹੇ ਨੇਗੇ, ਔਰ ਉਹਨਾਂ ਨੂੰ ਲਗਭਗ ਅਸੀਂ ਚੌਦਾਂ ਚੌਦਾਂ ਭਾਗਾਂ 'ਚ ਵੰਡ ਕੇ ਅਸੀਂ ਆਪਣੀ ਪ੍ਰੈਜੈਂਟੇਸ਼ਨ ਜਿਹੜੀ ਆ, ਸਾਡੇ ਡਿਪਾਰਟਮੈਂਟ ਦੇ ਪੀਐਸਐਫ ਅਜੋਏ ਸਿਨਹਾ ਜੀ ਨੇ ਬੜੇ ਅੱਛੇ ਤਰੀਕੇ ਦੇ ਨਾਲ ਸਾਡੀ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਰੱਖੀ, ਕਿਉਂਕਿ Finance Commission Government of India ਦਾ ਦੇਸ਼ ਦੇ ਅੰਦਰ ਇਹ ਤੀਜਾ ਸਟੇਟ ਸੀ, ਪੰਜਾਬ ਤੀਜਾ ਸਟੇਟ ਸੀ। ਇਸ ਤੋਂ ਪਹਿਲਾਂ ਛੱਤੀਸਗੜ੍ਹ, ਹਿਮਾਚਲ ਪ੍ਰਦੇਸ਼ ਔਰ ਹਿਮਾਚਲ ਪ੍ਰਦੇਸ਼ ਤੋਂ ਬਾਅਦ ਪੰਜਾਬ ਦਾ ਨੰਬਰ ਆਇਆ। ਤੇ ਅੱਜ ਦੋ ਦਿਨ ਦਾ ਦੌਰਾ ਜਿਹੜਾ ਸੀ ਉਹਨਾਂ ਦਾ ਅੱਜ ਖਤਮ ਹੋਇਆਗਾ। ਕੱਲ ਉਹਨਾਂ ਨੇ, ਫਾਈਨਾਂਸ ਕਮਿਸ਼ਨ ਨੇ ਕੱਲ ਅੰਮ੍ਰਿਤਸਰ ਦੇ ਅੰਦਰ ਇੰਡਸਟਰੀ ਦੇ ਨਾਲ ਮੀਟਿੰਗ ਕੀਤੀ, ਟ੍ਰੇਡਰ ਦੇ ਨਾਲ ਮੀਟਿੰਗ ਕੀਤੀ ਔਰ ਉਹਨਾਂ ਤੋਂ ਬੜੇ ਅੱਛੇ ਸੁਝਾਅ ਸਾਰੀ ਇੰਡਸਟਰੀ ਨੇ, ਪੰਜਾਬ ਦੀ ਇੰਡਸਟਰੀ ਨੇ ਸੁਝਾਅ ਰੱਖੇ। ਬਹੁਤ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨ ਸੀ ਉਹ ਆਈਆਂ ਹੋਈਆਂ ਸੀ, ਉਹਨਾਂ ਨੇ ਆਪਣੇ ਆਪਣੇ ਸੁਝਾਅ ਜਿਹੜੇ ਨੇਗੇ ਫਾਈਨਾਂਸ ਕਮਿਸ਼ਨ ਦੇ ਅੱਗੇ ਰੱਖੇ। ਔਰ ਬਾਈ ਤਰੀਕ ਨੂੰ ਬਾਈ ਤਰੀਕ ਨੂੰ ਆਫਟਰ ਲੰਚ, ਬਾਅਦ ਦੁਪਹਿਰ, ਪੰਜਾਬ ਦੀਆਂ ਰਾਜਸੀ ਧਿਰਾਂ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਆਪੋਜੀਸ਼ਨ ਦੀਆਂ ਪੋਲੀਟੀਕਲ ਪਾਰਟੀਆਂ, ਜਿਹਦੇ ਵਿੱਚ ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਇਹਨਾਂ ਸਾਰੀਆਂ ਪਾਰਟੀਆਂ ਨੇ ਵੀ ਆਪਣਾ ਪੱਖ ਰੱਖਿਆ। ਔਰ ਉਸ ਤੋਂ ਬਾਅਦ ਮੈਂ ਸਮਝਦਾ ਆਮ ਆਦਮੀ ਪਾਰਟੀ, ਸਾਡੇ ਵੱਲੋਂ ਵੀ ਸਾਡੇ ਚਾਰ ਵਿਧਾਇਕ ਚੁਣੇ ਹੋਏ ਨੁਮਾਇੰਦੇ ਗਏ, ਕਾਂਗਰਸ ਤੋਂ ਤਿੰਨ ਗਏ, ਅਕਾਲੀ ਦਲ ਤੋਂ ਦੋ, ਭਾਰਤੀ ਜਨਤਾ ਪਾਰਟੀ ਵੱਲੋਂ ਦੋ ਨੁਮਾਇੰਦੇ ਔਰ ਦੋ ਨੁਮਾਇੰਦੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਨੇ ਔਰ ਸ਼ਾਮਲ ਹੋਏ। ਔਰ ਸਾਰਿਆਂ ਨੇ, ਮੈਂ ਸਭ ਤੋਂ ਪਹਿਲਾਂ ਸਾਰੀਆਂ ਪੋਲੀਟੀਕਲ ਪਾਰਟੀ ਦਾ ਧੰਨਵਾਦ ਵੀ ਕਰਨਾ ਚਾਹੁੰਦਾਗਾ, ਸਭ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਕਿ ਪੰਜਾਬ ਨੂੰ ਵੱਧ ਤੋਂ ਵੱਧ ਫੰਡ ਜਿਹੜੇ ਨੇਗੇ ਉਹ ਕਿਸ ਤਰ੍ਹਾਂ ਸੈਂਟਰ ਪੂਲ ਦੇ ਵਿੱਚੋਂ ਅਲਾਟ ਕੀਤੇ ਜਾਣ। ਇਹ ਜਿਹੜੀ ਮੰਗ ਆ ਉਹਦਾ ਸਾਡਾ ਪੰਜਾਬ ਸਰਕਾਰ ਦਾ, ਮੈਂ ਕਿਹਾ ਸਮਝਦਾ, ਸਭ ਤੋਂ ਵੱਧ ਸਮਰਥਨ ਸਾਰੀਆਂ ਪਾਰਟੀਆਂ ਨੇ ਕੀਤਾ। ਔਰ ਅਸੀਂ ਆਪਣੇ ਸੋਲ੍ਹਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਪੰਜਾਬ ਸੂਬੇ ਦੀ ਜਿੱਥੇ ਆਰਥਿਕਤਾ ਕਿਸ ਜਗ੍ਹਾ ਤੇ ਖੜੀ ਆ, ਕਿੰਨੇ ਫੰਡ ਸਾਨੂੰ ਮਿਲ ਰਹੇ ਨੇ ਔਰ ਕਿੰਨੇ ਮਿਲਣੇ ਚਾਹੀਦੇ ਨੇ, ਕਿਹੜੀ ਕਿਹੜੀ ਸਾਡੀ ਪ੍ਰੋਜੈਕਸ਼ਨ ਪੰਦਰਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਸੀ ਔਰ ਕਿਹੜੀ ਹੁਣ ਅਸੀਂ ਸੋਲ੍ਹਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਰੱਖੀ ਆ, ਉਹ ਸਾਰੀ ਅਸੀਂ ਬੜੇ ਅੱਛੇ ਤਰੀਕੇ ਨਾਲ ਉਹਨਾਂ ਸਾਹਮਣੇ ਬਿਆਨ ਕੀਤੀ। ਅਸੀਂ ਪੰਜਾਬ ਦੇ ਵਿਕਾਸ ਨੂੰ ਹੋਰ ਉਚਾਈ ਤੇ ਲੈ ਕੇ ਜਾਣ ਦੇ ਲਈ, ਹੋਰ ਸਿਖਰਾਂ ਤੇ ਲੈ ਕੇ ਜਾਣ ਲਈ, ਹੋਰ ਹਾਈਟਸ ਤੇ ਲੈ ਕੇ ਜਾਣ ਲਈ ਇੱਕ ਲੱਖ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਕਰੋੜ ਰੁਪਏ ਦੀ ਕੁੱਲ ਫੰਡਾਂ ਦੀ ਮੰਗ ਕੀਤੀ ਆ, ਜਿਹੜੇ ਕਿ ਮੈਂ ਸਮਝਦਾ ਜਦੋਂ ਸੋਲ੍ਹਵੇਂ ਵਿੱਤ ਕਮਿਸ਼ਨ ਦੀਆਂ ਰეკਮੈਂਡੇਸ਼ਨ ਦੇ ਆਧਾਰ ਤੇ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੂਗੀ ਔਰ ਉਸ ਤੋਂ ਬਾਅਦ ਪੰਜ ਸਾਲ ਇਹ ਫੰਡ ਜਿਹੜਾ ਉਹ ਆਉਣਗੇ। ਅਸੀਂ ਪੰਜਾਬ ਦਾ ਜਿਹੜਾ ਕਿਸਾਨੀ ਆ, ਪੰਜਾਬ ਦਾ ਫਾਰਮਰ ਆ, ਪੰਜਾਬ ਦਾ ਕਿਸਾਨ ਆ, ਉਹਨੂੰ ਫਸਲੀ ਜਿਹੜਾ ਦੋ ਫਸਲੀ ਚੱਕਰ ਆ, ਝੋਨੇ ਦਾ ਤੇ ਵੀਟ ਦਾ, ਕਣਕ ਤੇ ਝੋਨੇ ਦਾ, ਉਹਦੇ ਚੋਂ ਕੱਢਣ ਲਈ ਫਸਲੀ ਵਿਭਿੰਨਤਾ ਲੈ ਕੇ ਆਉਣ ਲਈ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਆ ਕਿ ਪੰਜਾਬ ਨੂੰ ਇਸ ਸਮੇਂ ਲੋੜ ਆ ਡਾਈਵਰਸਿਫਿਕੇਸ਼ਨ ਦੀ, ਉਹਦਾ ਉਹਨੂੰ ਹੁਲਾਰਾ ਦੇਣ ਦੇ ਲਈ ਅਸੀਂ ਫੰਡਸ ਦੀ ਗੱਲ ਕੀਤੀ ਆ ਕਿ ਸਾਨੂੰ ਫੰਡ ਦਿੱਤੇ ਜਾਣ। ਇਸੇ ਤਰ੍ਹਾਂ ਜਿਸ ਤਰ੍ਹਾਂ ਸਾਡੇ ਗੁਆਂਢੀ ਸਟੇਟ ਨੇਗੇ, ਕਿਉਂਕਿ ਕੱਲ ਇੰਡਸਟਰੀ ਦੀ ਮੀਟਿੰਗ ਸੀ, ਇੰਡਸਟਰੀਅਲ ਦੀ ਜਿਹੜੀ ਆ ਡਿਪਾਰਟਮੈਂਟ ਵੱਲੋਂ ਵੀ ਪ੍ਰੈਜੈਂਟੇਸ਼ਨ ਸੀ ਕਿ ਜਿਸ ਤਰ੍ਹਾਂ ਟੈਕਸਸ ਦੀ ਛੋਟ ਹਿਮਾਚਲ ਪ੍ਰਦੇਸ਼ ਨੂੰ, ਜਿਸ ਤਰ੍ਹਾਂ ਟੈਕਸਸ ਦੀ ਛੋਟ ਜਿਹੜੀ ਆ ਜੰਮੂ ਕਸ਼ਮੀਰ ਨੂੰ ਦਿੱਤੀ ਆ, ਉਸੇ ਤਰ੍ਹਾਂ ਪੰਜਾਬ ਨੂੰ ਵੀ ਦੇਵੇ, ਕਿਉਂਕਿ ਪੰਜਾਬ ਵੀ ਬਾਰਡਰ ਸਟੇਟ ਆ। ਪੰਜ ਸੌ ਕਿਲੋਮੀਟਰ ਤੋਂ ਵੱਧ ਸਾਡੀ ਸਰਹੱਦ ਜਿਹੜੀ ਆ ਉਹ ਇੰਟਰਨੈਸ਼ਨਲ ਬਾਰਡਰ ਤੇ ਲੱਗਦੀ ਆ ਪੰਜਾਬ ਦੀ, ਔਰ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਦਾ ਵੱਡਾ ਹਿੱਸਾ ਜਿਹੜਾ ਉਹ ਸਰਹੱਦ ਤੇ ਲੱਗਦਾਗਾ। ਸੋ ਉਹਨਾਂ ਦੇ ਵਿੱਚ ਇੰਡਸਟਰੀ ਜਿਹੜੀ ਆ ਨਾ ਮਾਤਰ ਆ, ਇੰਡਸਟਰੀ ਜਿਹੜੀ ਆ ਬਹੁਤ ਘੱਟ ਆ। ਉਹਨਾਂ ਦੇ ਅੰਦਰ ਇੰਡਸਟਰੀ ਨੂੰ ਹੋਰ ਉਚਾਈ ਤੇ ਲੈ ਕੇ ਜਾਣ ਲਈ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਉਂਕਿ ਜੰਮੂ ਕਸ਼ਮੀਰ ਨੂੰ ਦਿੱਤਾਗਾ। ਹੁਣ ਹੋ ਕੀ ਰਿਹਾਗਾ ਕਿ ਸਾਡੀ ਇੰਡਸਟਰੀ ਕਿੱਦਾਂ ਜਾ ਰਹੀ ਆ, ਕਿੱਦਾਂ ਪੰਜਾਬ ਦੇ ਨਾਲ ਵਿਤਕਰਾ ਜਿਹੜਾ ਹੋ ਰਿਹਾ। ਹਿਮਾਚਲ ਸਾਡਾ ਗੁਆਂਢੀ ਸੂਬਾ ਗਾ, ਹਿਮਾਚਲ ਦੇ ਨਾਲ ਸਾਡੀ ਬਹੁਤ ਸਾਰੀ ਸਰਹੱਦ ਲੱਗਦੀ ਆ ਸਟੇਟ ਦੀ, ਔਰ ਇਸੇ ਤਰ੍ਹਾਂ ਜੰਮੂ ਕਸ਼ਮੀਰ ਆ। ਜੰਮੂ ਕਸ਼ਮੀਰ ਨੇ ਆਪਣਾ ਕਿਹੜਾ ਡਿਸਟ੍ਰਿਕਟ ਚੁਣ ਲਿਆ? ਕਠੂਆ, ਕਿਉਂਕਿ ਪੰਜਾਬ ਦੇ ਨਾਲ ਲੱਗਦਾਗਾ। ਹਿਮਾਚਲ ਨੇ ਬੱਦੀ, ਸੋਲਨ ਇਹ ਚੁਣ ਲਏ, ਔਰ ਸਾਡੀ ਇੰਡਸਟਰੀ ਨੂੰ ਉੱਥੇ ਕੁਝ ਨਾ ਕੁਝ ਇਨਸੈਂਟਿਵ ਦੇ ਕੇ ਲੈ ਕੇ ਜਾ ਰਹੇ ਨੇ। ਇਹ ਮੈਂ ਸਮਝਦਾ ਪੰਜਾਬ ਦੇ ਨਾਲ ਜਸਟਿਸ ਨਹੀਂ ਹੈਗਾ, ਪੰਜਾਬ ਦੇ ਨਾਲ ਜਸਟਿਸ ਜਿਹੜਾ ਉਹ ਸੈਂਟਰ ਸਰਕਾਰ ਕਰ ਰਹੀ ਹੈ, ਕਿਉਂਕਿ ਪੰਜਾਬ ਦੇਸ਼ ਦਾ ਉਹ ਅੰਗ ਆ, ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਮੈਂ ਸਮਝਦਾ ਬਹੁਤ ਸਾਰੀਆਂ ਕੁਰਬਾਨੀਆਂ ਦੇਸ਼ ਲਈ ਦਿੱਤੀਆਂ ਔਰ ਅੱਤਵਾਦ ਦੇ ਖਿਲਾਫ ਬਹੁਤ ਵੱਡਾ ਜੰਗ ਪੰਜਾਬ ਨੇ ਲੜਿਆ। ਔਰ ਹਮੇਸ਼ਾ ਹੀ ਜਦੋਂ ਵੀ ਕਦੇ ਬਾਹਰਲੇ ਦੇਸ਼ਾਂ ਦੇ ਨਾਲ ਜੰਗ ਹੁੰਦੀ ਹੈ ਤਾਂ ਪੰਜਾਬ ਜਿਹੜਾ ਉਹ ਹਮੇਸ਼ਾ ਮੋਹਰੀ ਰੋਲ ਨਿਭਾਉਂਦਾਗਾ। ਔਰ ਸਾਡੇ ਦਾ ਵਿਤਕਰਾ ਜਿਹੜਾ ਇਹ ਜਿਹੜੀਆਂ ਪਾਲਿਸੀਆਂ ਲੈ ਕੇ ਆਏ ਨੇ ਕਿ ਸੈਂਟਰ ਸਰਕਾਰ, ਅਸੀਂ ਇਹਦਾ ਵਿਰੋਧ ਕੀਤਾ ਕਿ ਸਾਡੇ ਲਈ ਘੱਟੋ ਘੱਟ ਪੰਜਾਬ ਦੇ ਉਹ ਡਿਸਟ੍ਰਿਕਟਾਂ ਨੂੰ ਤੁਸੀਂ ਮੋਹਰੀ ਬਣਾ ਲਓ ਜਿਹੜੇ ਸਰਹੱਦ ਤੇ ਲੱਗਦੇ ਨੇਗੇ। ਉੱਥੇ ਦੇ ਯੂਥ ਦੇ ਅੰਦਰ ਹੋਰ ਐਨਰਜੀ ਆਊਗੀ, ਉੱਥੇ ਜਦੋਂ ਸਕਿੱਲ ਡਿਵੈਲਪਮੈਂਟ ਹੋਊਗੀ, ਜਦੋਂ ਫੈਕਟਰੀਆਂ ਲੱਗਣਗੀਆਂ ਔਰ ਬੱਚੇ ਜਿਹੜੇ ਸਾਡੇ ਨੌਜਵਾਨ ਆ ਉਹ ਦੇਸ਼ ਦੀ ਤਰੱਕੀ ਯੋਗਦਾਨ ਪਾਊਗਾ ਔਰ ਕਿਤੇ ਨਾ ਕਿਤੇ ਨਸ਼ਿਆਂ ਨੂੰ ਵੀ ਬਹੁਤ ਵੱਡੀ ਜਿਹੜਾ ਨਾਰਕੋ ਟੈਰਰਿਜ਼ਮ ਆ ਉਹਨੂੰ ਵੱਡੀ ਠੱਲ ਜਿਹੜੀ ਆ ਉਹ ਪਊਗੀ। ਇਸੇ ਤਰੀਕੇ ਅਸੀਂ ਕਮਿਸ਼ਨ ਦੇ ਕੋਲੇ ਬਹੁਤ ਵੱਡੀ ਇੱਕ ਮੰਗ ਰੱਖੀ ਆ ਕਿ ਬਾਘਾ ਅਟਾਰੀ ਬਾਘਾ ਬਾਰਡਰ ਦੇ ਉੱਤੇ ਅਟਾਰੀ ਬਾਘਾ ਬਾਰਡਰ ਦੇ ਉੱਤੇ ਜਿਹੜਾ ਵਪਾਰ ਡਿਫਰੈਂਟ ਸਟੇਟ ਦੇ ਨਾਲ ਹੁੰਦਾ ਸੀਗਾ, ਜਿਹੜਾ ਮੈਂ ਸਮਝਦਾਗਾ ਸੈਂਟਰਲ ਏਸ਼ੀਆ ਦੇ ਸਟੇਟਸ ਦੇ ਨਾਲ, ਸੈਂਟਰ ਏਸ਼ੀਆ ਦੇ ਸੈਂਟਰਲ ਏਸ਼ੀਆ ਦੇ ਸਟੇਟਾਂ ਦੇ ਨਾਲ, ਖਾਸ ਕਰਕੇ ਜੇ ਮੈਂ ਗੱਲ ਕਰਾਂ ਅਫਗਾਨਿਸਤਾਨ, ਕਜ਼ਾਕਿਸਤਾਨ, ਈਰਾਨ, ਇਰਾਕ, ਇਹ ਸਾਰੇ ਦੇਸ਼ਾਂ ਨੂੰ ਇੱਕ ਵੱਡਾ ਵਪਾਰ ਸਦੀਆਂ ਤੋਂ ਚੱਲਿਆ ਆ ਰਿਹਾ ਸੀਗਾ, ਪਰ ਲੇਕਿਨ ਪਿੱਛੇ ਕੁਝ ਸਮਾਂ ਰੋਕਤਾ ਔਰ ਉਹਨੂੰ ਅਸੀਂ ਦੁਬਾਰਾ ਚਾਲੂ ਕਰਨ ਦੀ ਮੰਗ ਕੀਤੀ ਆ। ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਆਰਥਿਕਤਾ ਨੂੰ ਇੱਕ ਵੱਡਾ ਹੁੰਗਾਰਾ ਮਿਲੂ, ਹੁਲਾਰਾ ਮਿਲੂਗਾ। ਔਰ ਕਿਉਂਕਿ ਨਹੀਂ ਤਾਂ ਹੁਣ ਕੀ ਹੋ ਰਿਹਾ, ਹੁਣ ਇਹ ਵਪਾਰ ਤਾਂ ਹੋ ਰਿਹਾ, ਵਪਾਰ ਤਾਂ ਪਾਕਿਸਤਾਨ ਨਾਲ ਵੀ ਹੋ ਰਿਹਾ, ਅਦਰ ਦੇਸ਼ਾਂ ਦੇ ਨਾਲ ਹੋ ਰਿਹਾ, ਪਰ ਲੇਕਿਨ ਉਹ ਹੋ ਕਿੱਧਰ ਰਿਹਾ? ਗੁਜਰਾਤ ਦੇ ਬਾਰਡਰ ਦੇ ਰਿਹਾ, ਉਧਰ ਦੀ ਹੋ ਰਿਹਾ। ਪਰ ਲੇਕਿਨ ਮੈਂ ਸਮਝਦਾ ਪੰਜਾਬ ਦੇ ਨੇੜੇ, ਪੰਜਾਬ ਨੇੜੇ ਆ ਔਰ ਪੰਜਾਬ ਦਾ ਕਿਸਾਨ ਦੇਸ਼ ਦੇ ਕੇਂਦਰੀ ਅਨਾਜ ਭੰਡਾਰ ਦੇ ਅੰਦਰ ਬਹੁਤ ਵੱਡਾ ਹਿੱਸਾ ਪਾਉਂਦਾਗਾ। ਸੋ ਮੈਂ ਸਮਝਦਾ ਪ੍ਰਾਇੋਰਟੀ ਜਿਹੜੀ ਆ ਉਹ ਪੰਜਾਬ ਨੂੰ ਹੋਣੀ ਚਾਹੀਦੀ ਆ। ਬੜਾ ਡਿਟੇਲ ਦੇ ਵਿੱਚ ਅਸੀਂ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਉੱਥੇ ਰੱਖ ਕੇ ਆਵਾਂਗੇ, ਕਿਸ ਤਰ੍ਹਾਂ ਜਿਹੜੇ ਖੇਤੀ ਉਤਪਾਦ ਨੇ, ਖਾਸ ਕਰਕੇ ਜੇ ਮੈਂ ਗੱਲ ਕਰਾਂ ਬਾਸਮਤੀ ਚੌਲਾਂ ਦੀ ਗੱਲ ਕਰੀਏ, ਬਾਸਮਤੀ ਚੌਲਾਂ ਦੀ ਮੰਗ ਬੜੀ ਆ ਉਹਨਾਂ ਦੇਸ਼ਾਂ ਦੇ ਅੰਦਰ। ਇਹ ਸਾਰੀਆਂ ਗੱਲਾਂ ਅਸੀਂ ਕਮਿਸ਼ਨ ਦੇ ਸਾਹਮਣੇ ਬੜੇ ਅੱਛੇ ਤਰੀਕੇ ਦੇ ਨਾਲ ਰੱਖੀਆਂ ਨੇ। ਇਸੇ ਤਰੀਕੇ ਇਹਨਾਂ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਕਰੋੜ ਦੇ ਵਿੱਚੋਂ ਅਸੀਂ ਪਚੱਤਰ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਵਿਕਾਸ ਫੰਡਾਂ ਦੇ ਲਈ ਮੰਨੀ ਡਿਮਾਂਡ ਕੀਤੀ ਆ, ਮੰਗਿਆ ਗਿਆ। ਔਰ ਇਸੇ ਤਰ੍ਹਾਂ ਖੇਤੀਬਾੜੀ ਅਤੇ ਫਸਲੀ ਵਿਭਿੰਨਤਾ ਦੇ ਲਈ ਸਤਾਰਾਂ ਹਜ਼ਾਰ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਕਰੋੜ ਰੁਪਏ ਦੀ ਮੰਗ ਕੀਤੀ ਆ। ਜਿਹੜੀ ਸਟਬਲ ਬਰਨਿੰਗ ਆ, ਹਮੇਸ਼ਾ ਹਰ ਸਾਲ ਆਉਂਦਾ ਗਾ ਇਸ਼ੂ ਕਿ ਪਰਾਲੀ ਸਾੜਨ ਦੀ ਜਿਹੜੀ ਸਮੱਸਿਆ ਉਹ ਇਕੱਲੇ ਪੰਜਾਬ ਦੀ ਆ। ਇਹ ਸਮੱਸਿਆ ਪੰਜਾਬ ਦੀ ਨਹੀਂ, ਇਹ ਹਰਿਆਣੇ ਦੀ ਵੀ ਉਨੀ ਆ, ਇਹ ਪੱਛਮੀ ਯੂਪੀ ਦੀ ਵੀ ਉਨੀ ਆ, ਇਹ ਰਾਜਸਥਾਨ ਦੀ ਵੀ ਕਾਫੀ ਹੱਦ ਤੱਕ ਆ। ਸੋ ਇਹਦਾ ਹੱਲ ਦੇ ਲਈ ਅਸੀਂ ਇਹਦੇ ਬਦਲਵੇਂ ਪ੍ਰਬੰਧ ਕਰਨ ਦੇ ਲਈ ਬਾਇਓਗੈਸ ਪਲਾਂਟ ਲਾਉਣ ਦੇ ਲਈ, ਇਹ ਸਾਰਿਆਂ ਦੇ ਲਈ ਅਸੀਂ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਦੀ ਡਿਮਾਂਡ ਕੀਤੀ ਹੈ ਕਿ ਸਾਨੂੰ ਦਿੱਤੇ ਜਾਣ, ਤਾਂ ਕਿ ਅਸੀਂ ਇਸ ਚੱਕਰ ਦੇ ਵਿੱਚੋਂ ਕਿਸਾਨ ਨੂੰ ਕੱਢ ਸਕੀਏ ਔਰ ਪੰਜਾਬ ਜਿਹੜਾ ਹੈਗਾ ਵਾਤਾਵਰਣ ਦੇ ਵਿੱਚ ਆਪਣਾ ਹਿੱਸਾ ਪਾ ਸਕੇ। ਇਸੇ ਤਰ੍ਹਾਂ ਨਾਰਕੋ ਟੈਰਰਿਜ਼ਮ ਨਾਰਕੋ ਟੈਰਰਿਜ਼ਮ ਔਰ ਡਰੱਗ ਦੀ ਸਮੱਸਿਆ ਨੂੰ ਲੈ ਕੇ ਅਸੀਂ ਲਗਭਗ ਅਠਾਸੀ ਸੌ ਕਰੋੜ ਰੁਪਏ, ਅਠਾਸੀ ਸੌ ਛਿਆਲੀ ਕਰੋੜ ਰੁਪਏ ਦੀ ਸੈਂਟਰ ਸਰਕਾਰ ਤੋਂ ਮੰਗ ਕੀਤੀ ਆ ਕਿ ਸਾਨੂੰ ਹੋਰ ਅਸੀਂ ਜਿਹੜਾ ਬਾਰਡਰ ਦੇ ਉੱਤੇ ਆ ਉਹਨੂੰ ਅਸੀਂ ਹੋਰ ਮਾਡਰਨਾਈਜੇਸ਼ਨ ਕਰਨੀ ਆ ਉੱਥੇ, ਤੇ ਉਹਦੇ ਲਈ ਸਾਨੂੰ ਅਠਾਸੀ ਸੌ ਛਿਆਲੀ ਕਰੋੜ ਰੁਪਏ ਦਿੱਤੇ ਜਾਣ। ਇਸੇ ਤਰ੍ਹਾਂ ਇੰਡਸਟਰੀ ਦੀ, ਐਮਐਸਐਮਈ ਦੀ ਜਿਹੜੀ ਆ ਦੁਬਾਰਾ ਮੁੜ ਸੁਰਜੀਤੀ ਦੇ ਲਈ ਅਸੀਂ ਛੇ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਆ ਔਰ ਲੋਕਲ ਬਾਡੀਜ਼ ਦੇ ਲਈ ਲੋਕਲ ਬਾਡੀ ਦੇ ਲਈ ਅਸੀਂ ਚੁਰਾਨਵੇਂ ਸੌ ਛੱਬੀ ਕਰੋੜ ਰੁਪਏ ਦੀ ਮੰਗ ਕੀਤੀ ਹੈ। ਸਾਰੀ ਜਿਹੜੀ ਡਿਮਾਂਡ ਆ ਅਸੀਂ ਉਹ ਸੈਂਟਰ ਸਰਕਾਰ ਨੂੰ ਥਰੂ ਸਾਡੇ ਕਮਿਸ਼ਨ ਦੇ ਥਰੂ ਭੇਜੀ ਆ ਔਰ ਹੁਣ ਕਮਿਸ਼ਨ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੈਸਮੈਂਟ ਕਰਕੇ ਆਪਣੀ ਡਿਟੇਲ ਰਿਪੋਰਟ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਮਣੇ ਸੌਂਪਣਗੇ ਔਰ ਸਾਨੂੰ ਪੂਰਨ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਨਾਲ ਨਿਆਂ ਕਰਨਗੇ, ਸਾਨੂੰ ਜਸਟਿਸ ਦੇਣਗੇ। ਔਰ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਕਿ ਪੰਜਾਬ ਨੇ ਅਸੀਂ ਮੰਗਿਆਗਾ ਕਿ ਪਾਪੂਲੇਸ਼ਨ ਪਾਪੂਲੇਸ਼ਨ ਜਿਹੜਾ ਪੰਦਰਵਾਂ ਫਾਈਨਾਂਸ ਕਮਿਸ਼ਨ ਸੀਗਾ, ਉਹਦੇ ਵਿੱਚ ਪਾਪੂਲੇਸ਼ਨ ਦੇ ਆਧਾਰ ਤੇ ਪੰਦਰਾਂ ਪਰਸੈਂਟ ਦੀ ਮੰਗ ਕੀਤੀ ਗਈ ਸੀ, ਪੰਦਰਾਂ ਪਰਸੈਂਟ ਦੀ ਮੰਗ ਕੀਤੀ ਗਈ ਸੀ। ਤੋ ਇਸ ਵਾਰ ਅਸੀਂ ਇਸ ਦੇ ਵਿੱਚ ਪੰਜ ਪਰਸੈਂਟ ਸ਼ਡਿਊਲ।